ਰਾਮ। ਅਨਹਦ ਬਾਜਿੰਦਰਾ ਜਿਸ ਧੁਨ ਦਰਬਾਰਾ। ਆਨੰਦ ਅਨਦਿਨ ਵਜਹਿ ਬਾਜੇ ਦਿਨਸ ਰੈਨ ਮਾਹ। ਤਹ ਰੋਗ ਸੋਗ ਨ ਦੂਖ ਵਿਆਪੈ ਜਨਮ ਮਰਨ ਨ ਕਾਲ। ਰਿੱਧ ਸਿੱਧ ਸੁਧਾ ਰਸ ਅੰਮ੍ਰਿਤ ਭਗਤ ਭਰੇ ਭੰਡਾਰਾ। ਬਿਨਵੰਤ ਨਾਨਕ ਬਲਿਹਾਰ ਵੰਜਾ ਪਾਰ ਬ੍ਰਹਮ ਪ੍ਰਾਨੀ ਆਧਾਰਾ। ਸੁਣ ਸਖੀ ਸਹੇਲੜੀਓ ਮਿਲ ਮੰਗਲ ਗਾਵਹਾਰਾ। ਮਨ ਤਨ ਪ੍ਰੇਮ ਕਰੇ ਤਿਸ ਪ੍ਰਭ ਕੋ ਰਵਹਾਰਾ। ਕਰ ਪ੍ਰੇਮ ਰਵਹੁ ਤਿਸੇ ਪਵਹੁ ਇਕ ਨਿਮਖ ਪਲਕ।